ਪਰ ਪੌਂਡਾਵਈ, ਕੈ ਲਲਨਾ ਲੇ ਅੰਕ, ਲਾਲਤ ਮਾਤ ਬਿਸਾਲ ਹੇਤਾ, ਸੂੰਘਤ ਬਦਨ ਮਯੰਕ। ਸਾਧ ਸੰਗਤ, ਸਰੀਰ ਜਦੋਂ ਵਧਣ ਲੱਗਾ ਨਾ, ਥੋੜ੍ਹੇ ਜਿਹੇ ਵੱਡੇ ਹੋਏ ਗੁਰੂ ਪਾਤਸ਼ਾਹ ਜੀ, ਤੇ ਸੱਚ ਕਰਕੇ ਜਾਣਿਓ, ਮਾਤਾ ਜੀ ਨੇ ਇੱਕ ਪੰਘੂੜਾ ਲਿਆਂਦਾ ਹੈ। ਪੰਘੂੜੇ ਦੇ ਵਿੱਚ ਬੈਠ ਕੇ ਤੇ ਗੋਦੀ ਚੁੱਕ ਲੈਂਦੇ ਆ ਬਾਲਕ ਨੂੰ, ਤੇ ਲੋਰੀਆਂ ਦਿੰਦੇ ਹੋਏ ਬਹੁਤ ਲਾਡ ਲਡਾਉਂਦੇ, ਤੇ ਲਾਡ ਲਡਾਉਂਦਿਆਂ ਹੋਇਆਂ ਕਈ ਵਾਰੀ ਮਾਤਾ ਜੀ ਮੱਥਾ ਚੁੰਮਦੇ ਤੇ ਸਾਧ ਸੰਗਤ ਪਿਆਰ ਕਰਦੇ, ਕਿਉਂਕਿ ਕਮਲ ਦੇ ਮੁਖੜੇ, ਕਮਲ ਦੇ ਫੁੱਲ ਵਰਗਾ ਮੁਖੜਾ, ਚੰਦਰਮਾ ਵਰਗਾ ਮੁਖ, ਜਦੋਂ ਚੁੰਮਦੇ ਤੇ ਬੜੀ ਠੰਡ ਪੈਂਦੀ ਹੈ। ਆਨਨ ਆਰਨ ਜਾਤ ਨਿਹਾਰੀ, ਲੀਲਾ ਲਲਨੰਤ ਆਰਤ ਹਾਰੀ। ਸਾਧ ਸੰਗਤ, ਮੁਖ ਵੇਖ ਕੇ ਮਾਤਾ ਜੀ ਬਹੁਤ ਖੁਸ਼ ਹੁੰਦੇ। ਦਿਨ ਦੇ ਵਿੱਚ ਕਈ ਵਾਰੀ ਮੱਥਾ ਚੁੰਮਦੇ, ਲਾਡ ਲਡਾਉਂਦੇ, ਗੋਦੀ ਦੇ ਵਿੱਚ ਚੁੱਕਦੇ ਤੇ ਬਹੁਤ ਹੀ ਪਿਆਰ ਕਰਦੇ ਹਨ। ਸੁੰਦਰ ਅਲੰਕਾਰ ਕਰਵਾਏ। ਸਾਧ ਸੰਗਤ, ਮਾਤਾ ਜੀ ਨੇ ਬਹੁਤ ਹੀ ਪਿਆਰ ਦੇ ਨਾਲ ਗਹਿਣੇ ਕਢਵਾ ਕੇ ਦਿੱਤੇ, ਜਿਵੇਂ ਆਪਾਂ ਬੱਚਿਆਂ ਨੂੰ ਕੜੇ ਬਣਾ ਕੇ ਦਿੰਨੇ ਆਂ, ਪੈਰਾਂ ਦੇ ਵਿੱਚ ਪਾਉਣ ਵਾਸਤੇ ਕੜੇ ਬਣਾਏ ਜਾਂਦੇ, ਕਿਉਂਕਿ ਸ਼ੌਂਕ ਹੁੰਦਾ ਜਦੋਂ ਛੋਟਾ ਬੱਚਾ ਹੋਵੇ। ਬਿਨ ਦੂਖਨ ਕੈ ਭੂਖ ਨ ਪਾਏ। ਸਾਧ ਸੰਗਤ, ਬਿਨਾਂ ਦੁੱਖ ਤੋਂ ਜਿਹੜੇ ਪਾਤਸ਼ਾਹ, ਜਿਨ੍ਹਾਂ ਨੂੰ ਕੋਈ ਦੁੱਖ ਨਹੀਂ ਪਾਉਂਦਾ, ਉਹਨਾਂ ਦੇ ਤਨ ਦੇ ਉੱਤੇ ਗਹਿਣੇ ਸਜਾਏ ਹਨ। ਬਨੀ ਬਾਜਨੀ ਕਿੰਕਨ ਚਾਰੀ, ਕਟ ਮੈਂ ਪਾਈ ਅਤ ਛਬ ਵਾਰੀ। ਮਹਾਂਕਵੀ ਸੰਤੋਖ ਸਿੰਘ ਜੀ ਕਹਿੰਦੇ ਭਈ ਇੱਕ ਤੜਾਗੀ ਮਾਤਾ ਜੀ ਨੇ ਬਣਵਾਈ, ਜਿਹੜੀ ਲੱਕ ਦੇ ਨਾਲ ਬੰਨ੍ਹੀ, ਔਰ ਬੜੀ ਸੁੰਦਰ ਤੜਾਗੀ ਹੈ, ਉਹਨੂੰ ਘੁੰਗਰੂ ਪਾਏ ਤੇ ਜਦੋਂ ਵੀ ਗੁਰੂ ਪਾਤਸ਼ਾਹ ਜੀ ਰਿੜ੍ਹਦੇ ਤੇ ਸਾਧ ਸੰਗਤ ਉਹ ਘੁੰਗਰੂ ਛਣਕਦੇ ਹਨ।
ਕਰ ਮੈਂ ਕਟ ਪਦ ਨੂਪਰ ਸੋਹੈ, ਜੋ ਦੇਖੈ ਤਿਸ ਕੋ ਮਨ ਮੋਹੈ। ਇਸ ਤਰ੍ਹਾਂ ਸਾਧ ਸੰਗਤ ਪੈਰਾਂ ਦੇ ਵਿੱਚ ਵੀ ਕੜੇ ਪਾਏ ਝਾਂਜਰਾਂ ਵਾਂਗੂ ਤੇ ਲੱਕ ਦੇ ਨਾਲ ਤੜਾਗੀ ਬੱਧੀ ਹੈ। ਮੈਂ ਇੱਕ ਬੇਨਤੀ ਕਰਾਂ, ਜਿਹੜਾ ਵੀ ਵੇਖਦਾ ਉਹਦਾ ਮਨ ਮੋਹਿਆ ਜਾਂਦਾ। ਇਹ ਤੜਾਗੀ ਦਾ ਇੱਕ ਕਾਰਨ ਹੁੰਦਾ ਸੀ। ਕਈ ਵਾਰੀ ਸਾਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਹੁੰਦਾ। ਤੜਾਗੀ ਸਾਧ ਸੰਗਤ ਬੱਧੀ ਜਾਂਦੀ ਸੀ ਤਾਂ ਕਰਕੇ ਭਈ ਜਦੋਂ ਵੀ ਬੱਚਾ ਰਿੜ੍ਹਦਾ ਹੈ ਔਰ ਖਾਣ ਪੀਣ ਲੱਗ ਜਾਏ ਤੇ ਬੱਚੇ ਦਾ ਪਤਾ ਲੱਗਦਾ ਵੀ ਬੱਚਾ ਤੰਦਰੁਸਤ ਹੈ। ਜਿਵੇਂ ਬੱਚਾ ਖਾਵੇ ਪੀਵੇਗਾ, ਵਿਹੜੇ ਦੇ ਵਿੱਚ ਰਿੜ੍ਹੇਗਾ, ਖੇਡੇਗਾ ਤੇ ਉਹਦਾ ਸਰੀਰ ਜਿਹੜਾ ਥੋੜ੍ਹਾ ਜਿਹਾ ਵਧੇਗਾ, ਸਾਨੂੰ ਪਤਾ ਲੱਗ ਜਾਂਦਾ। ਜਿਵੇਂ ਜਿਵੇਂ ਤੜਾਗੀ ਜਿਹੜੀ ਉਹ ਤੰਗ ਹੁੰਦੀ ਜਾਏਗੀ ਨਾ, ਤੇ ਸਾਨੂੰ ਪਤਾ ਲੱਗ ਜਾਏਗਾ ਵੀ ਇਹ ਬੱਚੇ ਦਾ ਸਰੀਰ ਜਿਹੜਾ ਇਹ ਵਧ ਰਿਹਾ ਹੈ, ਭਾਰਾ ਹੋ ਰਿਹਾ, ਕਿਉਂਕਿ ਤੜਾਗੀ ਇੱਕ ਸਰੀਰ ਨੂੰ, ਲੱਕ ਨੂੰ ਮਿਣਨ ਵਾਸਤੇ ਸੀ। ਜੇ ਤੇ ਢਿੱਲੀ ਹੋਣ ਲੱਗ ਪਈ, ਫਿਰ ਪਤਾ ਲੱਗ ਜਾਏਗਾ ਵੀ ਬੱਚੇ ਦਾ ਸਰੀਰ ਸੁੱਕਣ ਲੱਗ ਪਿਆ, ਕੋਈ ਕਾਰਨ ਹੈ। ਜੇ ਉਹ ਤੰਗ ਹੋਣ ਲੱਗ ਗਈ, ਫਿਰ ਪਤਾ ਲੱਗ ਜਾਏਗਾ ਵੀ ਬੱਚਾ ਤੰਦਰੁਸਤ ਆ, ਸਰੀਰ ਇਹਦਾ ਵਧ ਰਿਹਾ ਹੈ। ਇਸ ਕਰਕੇ ਤੜਾਗੀ ਬੰਨ੍ਹੀ ਜਾਂਦੀ ਸੀ। ਪਰ ਕਈ ਵਾਰੀ ਇਹਨਾਂ ਚੀਜ਼ਾਂ ਦਾ ਆਪਾਂ ਨੂੰ ਨਾ ਪਤਾ ਹੋਣ ਕਰਕੇ ਆਪਾਂ ਵਹਿਮ ਵੀ ਮੰਨ ਲੈਂਦੇ ਵੀ ਪਤਾ ਨਹੀਂ ਕਿਉਂ ਤੜਾਗੀ ਪਾਈ ਆ। ਇਸ ਤਰ੍ਹਾਂ ਮਾਤਾ ਜੀ ਨੇ ਗਹਿਣੇ ਜਿਹੜੇ ਉਹ ਬਣਵਾ ਕੇ ਦਿੱਤੇ ਤੇ ਸਾਧ ਸੰਗਤ ਸੱਚੇ ਪਾਤਸ਼ਾਹ ਜੀ ਜਦੋਂ ਵਿਹੜੇ ਦੇ ਵਿੱਚ ਕਿਤੇ ਬੈਠਦੇ ਤੇ ਉਸ ਵੇਲੇ ਇਹ ਛਣਕਦੇ ਹਨ। ਦੋਏ ਦੋਏ ਦਸਨ ਅਰਧ ਜੁਤ ਹੋਤੀ, ਸੰਪਟ ਬਿਰਧ ਮੰਝੋ ਜੁਗ ਮੋਤੀ। ਮਹਾਂਕਵੀ ਸੰਤੋਖ ਸਿੰਘ ਜੀ ਕਹਿੰਦੇ ਵੀ ਇੱਕ ਦਿਨ ਐਸਾ ਆਇਆ, ਮਹਾਰਾਜ ਨੇ ਦੋ ਦੰਦ ਜਿਹੜੇ ਉਹ ਕੱਢ ਲਏ, ਕਿਉਂਕਿ ਬਾਲਕ ਉਮਰ ਹੈ ਤੇ ਜਦੋਂ ਰਿੜ੍ਹਨ ਲੱਗ ਪਏ, ਖਾਣ ਪੀਣ ਚੰਗਾ ਨਰੋਆ ਹੈ, ਜਦੋਂ ਦੋ ਦੰਦ ਆਏ ਨਾ ਤੇ ਇੰਜ ਲੱਗਦਾ ਸੀ ਜਿਵੇਂ ਮੂੰਗੇ ਦੇ ਡੱਬੇ ਦੇ ਵਿੱਚ ਦੋ ਮੋਤੀ ਪਏ ਹੋਣ, ਇੰਨੇ ਸੋਹਣੇ ਲੱਗਦੇ, ਵੇਖਣ ਵਾਲੇ ਮੋਹੇ ਜਾਂਦੇ ਆ ਸਾਧ ਸੰਗਤ। ਹੇਰਤ ਹਸਤ ਹਸਾਵਤ ਔਰੀ, ਕਿਲਕਤ ਮੁਖ ਤੇ ਮਾਦਰ ਠੌਰੀ। ਮਹਾਰਾਜ ਸਾਰਿਆਂ ਵੱਲ ਵੇਖਦੇ, ਹੱਸਦੇ ਤੇ ਹਸਾਉਂਦੇ ਸਾਰਿਆਂ ਨੂੰ, ਵਿਹੜੇ ਦੇ ਵਿੱਚ ਕਿਲਕਾਰੀਆਂ ਮਾਰਦੇ। ਹੁਣ ਸਾਧ ਸੰਗਤ, ਅੱਜ ਤੇ ਸਾਡੇ ਵਿਹੜੇ ਪੱਕੇ ਹੋ ਗਏ ਔਰ ਬਹੁਤ ਛੋਟੇ ਹੋ ਗਏ। ਉਹਨਾਂ ਸਮਿਆਂ ਦੇ ਵਿੱਚ ਵਿਹੜੇ ਕੱਚੇ ਹੁੰਦੇ ਸੀ ਤੇ ਬੜੇ ਵੱਡੇ ਹੁੰਦੇ ਸਨ, ਹਵੇਲੀਆਂ ਹੁੰਦੀਆਂ ਸੀ। ਪਰਿਵਾਰ ਇਕੱਠਾ ਹੋਣਾ ਤੇ ਬੱਚੇ ਨੇ ਵਿਹੜੇ ਦੇ ਵਿੱਚ ਦੂਰ ਤੱਕ ਖੇਡਣਾ, ਮਿੱਟੀ ਜਿਹੜੀ ਉਹ ਲੱਗਣੀ ਤਨ ਨੂੰ ਬੜੀ ਚੰਗੀ ਹੁੰਦੀ ਸੀ, ਬੱਚਾ ਨਰੋਆ ਰਹਿੰਦਾ ਸੀ ਇਹਦੇ ਨਾਲ। ਹੁਣ ਤੇ ਨਾ ਵਿਹੜੇ ਰਹਿ ਗਏ, ਨਾ ਕੱਚੀ ਜਗ੍ਹਾ ਰਹੀ ਬੱਚਿਆਂ ਦੇ ਖੇਡਣ ਵਾਸਤੇ। ਤੇ ਮਹਾਰਾਜ ਸਾਧ ਸੰਗਤ ਹੱਸਦੇ ਵੀ ਆ ਤੇ ਹਸਾਉਂਦੇ ਵੀ ਔਰ ਕਿਲਕਾਰੀਆਂ ਮਾਰਦੇ ਹਨ। ਬੇਦੀ ਕੁਲ ਕੀ ਆਨ ਬਧੂਟੀ, ਮੂਰਤ ਭਿਖ ਜਨ ਆਨੰਦ ਬੂਟੀ। ਹੁਣ ਬੇਦੀ ਕੁਲ ਦੀਆਂ ਜਿੰਨੀਆਂ ਵੀ ਔਰਤਾਂ, ਉਹ ਮਹਾਰਾਜ ਦੀ ਮੂਰਤ ਨੂੰ ਵੇਖ ਕੇ, ਸੂਰਤ ਨੂੰ ਵੇਖ ਕੇ ਬੜੀਆਂ ਆਨੰਦਿਤ ਹੁੰਦੀਆਂ ਤੇ ਮਹਾਰਾਜ ਤੋਂ ਬਲਿਹਾਰ ਜਾਂਦੀਆਂ ਹਨ। ਗਹਿ ਕਰ ਭੁਜ ਤੇ ਅੰਕ ਬਸਾਵੈਂ, ਪਰਮ ਪ੍ਰੇਮ ਕਰ ਹਰਖ ਲਡਾਵੈਂ। ਮਹਾਰਾਜ ਦੀ ਸਾਧ ਸੰਗਤ ਬਾਹਾਂ ਤੋਂ ਪਕੜ ਕੇ ਨਾ ਗੁਰੂ ਸਾਹਿਬ ਦੇ ਤੇ ਆਪਣੀ ਗੋਦ ਦੇ ਵਿੱਚ ਬਿਠਾ ਲੈਂਦੀਆਂ ਤੇ ਬੜਾ ਪਿਆਰ ਕਰਦੀਆਂ, ਕਿਉਂਕਿ ਮਹਾਰਾਜ ਬਚਪਨ ਦੇ ਵਿੱਚ ਦੀਨ ਦੁਨੀ ਦੇ ਮਾਲਕ, ਬੜਾ ਪਿਆਰ ਲਿਆ ਤਲਵੰਡੀ ਦੇ ਨਗਰ ਦੇ ਲੋਕਾਂ ਤੋਂ। ਹਰ ਇੱਕ ਔਰਤ ਮਹਾਰਾਜ ਨੂੰ ਚੁੱਕਦੀ ਹੈ ਬਚਪਨ ਦੇ ਵਿੱਚ ਤੇ ਖਿਡਾਉਂਦੀ। ਬੋਲੇ ਬਚਨ ਤੋਤਰੇ ਮੀਠੇ, ਸੁਨੇ ਨਾਰ ਨਰ ਲਾਗੈ ਈਠੇ। ਤੇ ਸਾਧ ਸੰਗਤ ਜਦੋਂ ਮਹਾਰਾਜ ਤੋਤਲੇ ਜੇ ਬੋਲਣ ਲੱਗ ਪਏ ਨਾ, ਤੋਤਲੀ ਬੋਲੀ ਦੇ ਵਿੱਚ, ਤੇ ਬਹੁਤ ਮਿੱਠੇ ਬਚਨ ਸੀ ਗੁਰੂ ਸਾਹਿਬਾਂ ਦੇ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਸਾਧ ਸੰਗਤ ਹਰ ਇੱਕ ਜੀਵ ਦਾ ਦਿਲ ਕਰਦਾ ਵੀ ਮਹਾਰਾਜ ਦੇ ਬਚਨ ਮੈਂ ਸੁਣੀ ਜਾਵਾਂ। ਇਸ ਤਰ੍ਹਾਂ ਸੱਚੇ ਸਤਿਗੁਰੂ ਜੀ ਜਦੋਂ ਬੋਲਦੇ ਤੇ ਹਰ ਇੱਕ ਜੀਵ ਖਲੋ ਕੇ ਮਹਾਰਾਜ ਨੂੰ ਸੁਣਨਾ ਚਾਹੁੰਦਾ ਹੈ। ਹੇਰੈ ਮਾਤ ਤਾਤ ਅਨੁਰਾਗੈ, ਫਿਰਤ ਭੂਮ ਕਾ ਮਿਰਤ ਕਾ ਲਾਗੈ। ਤੇ ਜਦੋਂ ਮਾਤਾ ਪਿਤਾ ਜੀ ਭਾਵ ਮਾਤਾ ਤ੍ਰਿਪਤਾ ਜੀ ਵੇਂਹਦੇ, ਬਾਬਾ ਕਾਲੂ ਜੀ ਵੇਂਹਦੇ ਤੇ ਬਹੁਤ ਸਾਧ ਸੰਗਤ ਖੁਸ਼ ਹੁੰਦੇ, ਕਿਉਂਕਿ ਪਿਆਰ ਕਰਦੇ। ਤੇ ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਜਦੋਂ ਵਿਹੜੇ ਦੇ ਵਿੱਚ ਰਿੜ੍ਹਦੇ ਤੇ ਕਈ ਵਾਰੀ ਰਿੜ੍ਹਦਿਆਂ ਹੋਇਆਂ ਤਨ ਦੇ ਉੱਤੇ ਮਿੱਟੀ ਲੱਗ ਜਾਂਦੀ ਆ, ਕਿਉਂਕਿ ਬਚਪਨਾ ਹੈ, ਸਰੀਰ ਮਿੱਟੀ ਦੇ ਨਾਲ ਲਿਬੜ ਜਾਂਦਾ ਹੈ। ਲੱਗੀ ਧੂਰ ਤਨ ਧੂਸਰ ਹੋਏ, ਅੰਬਲ ਅੰਬਾ ਅੰਗਨ ਧੋਏ। ਸਾਧ ਸੰਗਤ, ਜਦੋਂ ਧੂੜ ਮਿੱਟੀ ਲੱਗ ਜਾਂਦੀ ਨਾ ਸਰੀਰ ਨੂੰ, ਤੇ ਮਾਤਾ ਜੀ ਫੇਰ ਚੁੱਕਦੇ ਆ ਤੇ ਕਵੀ ਜੀ ਕਹਿੰਦੇ ਵੀ ਇੱਕ ਵਾਰੀ ਅੰਗ ਪੈਰ ਚੰਗੀ ਤਰ੍ਹਾਂ ਧੋ ਦਿੰਦੇ ਆ, ਕਿਉਂਕਿ ਹੁਣ ਮਾਂ ਦੇ ਅੰਦਰ ਦੀ ਇਹ ਭਾਵਨਾ ਹੁੰਦੀ ਭਈ ਬੱਚਾ ਲਿਬੜ ਜਾਏ, ਤੇ ਕਦੇ ਮਾਂ ਨਹੀਂ ਚਾਹੁੰਦੀ ਵੀ ਬੱਚਾ ਲਿਬੜਿਆ ਰਹੇ, ਉਹ ਇੱਕਦਮ ਧੋਵੇਗੀ। ਮਾਤਾ ਜੀ ਵੀ ਇਸੇ ਤਰ੍ਹਾਂ ਕਰਦੇ ਆ। ਕਈ ਵਾਰੀ ਦਿਹਾੜੀ ਦੇ ਵਿੱਚ, ਦਿਨ ਦੇ ਵਿੱਚ ਗੁਰੂ ਸਾਹਿਬ ਨੂੰ ਧੋਂਦੇ, ਉਹਨਾਂ ਦੇ ਪੈਰ, ਉਹਨਾਂ ਦੇ ਹੱਥ ਸਾਫ਼ ਕਰਦੇ ਹਨ। ਮਲ ਕਰ ਮੁਖ ਮੰਜਨ ਕਰਵਾਇਓ, ਪੌਂਚ ਸਰੀਰ ਅੰਕ ਬੈਸਾਇਓ। ਸਾਧ ਸੰਗਤ, ਕਈ ਵਾਰੀ ਮਾਤਾ ਜੀ ਮੂੰਹ ਧੋਂਦੇ ਤੇ ਫੇਰ ਸਰੀਰ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਨਾ ਤੇ ਪਲੰਘ ਦੇ ਉੱਤੇ ਮੰਜੇ ਤੇ ਬਿਠਾ ਦਿੰਦੇ ਹਨ। ਝਗਰੀ ਝੀਲ ਨਵੀਨ ਪੋਨਾ, ਪਹਿਰਾਈ ਤਨ ਤਾਤ, ਪੈ ਕੋ ਪਾਨ ਕਰਾਏ ਕੈ, ਪੌਂਡਾਏ ਕਰ ਮਾਤ। ਸਾਧ ਸੰਗਤ, ਕਈ ਵਾਰੀ ਇਸ਼ਨਾਨ ਕਰਵਾ ਕੇ, ਮੂੰਹ ਧੋ ਕੇ ਗੋਦੀ 'ਚ ਬਿਠਾ ਲੈਂਦੇ ਤੇ ਨਿੱਕੀਆਂ ਨਿੱਕੀਆਂ ਝੱਗੀਆਂ ਸੁਆ ਕੇ ਦਿੱਤੀਆਂ ਮਾਂ ਨੇ। ਕਦੇ ਕੋਈ ਬਦਲ ਕੇ ਪਾਉਂਦੇ, ਕਦੇ ਕੋਈ ਪਾਉਂਦੇ। ਇਸ ਤਰ੍ਹਾਂ ਸਾਧ ਸੰਗਤ, ਮਹਾਰਾਜ ਵਾਸਤੇ ਮਾਤਾ ਜੀ ਤਰ੍ਹਾਂ ਤਰ੍ਹਾਂ ਦੇ ਪਦਾਰਥ ਵੀ ਬਣਾਉਂਦੇ ਤੇ ਬਹੁਤਾਤ ਦੇ ਵਿੱਚ ਬਰੀਕ ਚੌਲਾਂ ਦੇ, ਜਿਹੜੇ ਬਰੀਕ ਚੌਲ ਹੁੰਦੇ, ਉਹ ਦੁੱਧ ਦੇ ਵਿੱਚ ਰਿੰਨ੍ਹ ਕੇ ਨਾ ਤੇ ਮਾਤਾ ਜੀ ਉਹ ਖਵਾਉਂਦੇ ਆ। ਅਸਲ ਦੇ ਵਿੱਚ ਮੈਂ ਬੇਨਤੀ ਕਰਾਂ, ਮਹਾਰਾਜ ਨੂੰ ਛੋਟੀ ਉਮਰ ਦੇ ਵਿੱਚ ਦੁੱਧ ਦੀ ਖੀਰ ਮਾਤਾ ਖਵਾਇਆ ਕਰਦੀ ਸੀ ਤੇ ਖੀਰ ਚੌਲਾਂ ਦੀ ਨਹੀਂ ਸੀ ਉਹਨਾਂ ਸਮਿਆਂ ਦੇ ਵਿੱਚ ਹੁੰਦੀ। ਜਿਹੜੇ ਪੁਰਾਣੇ ਬਜ਼ੁਰਗ ਉਹ ਜਾਣਦੇ ਆ, ਖੀਰ ਅਸਲ ਦੇ ਵਿੱਚ ਜਿਹੜੀ ਸੁਆਂਕ ਦੀ ਹੁੰਦੀ ਸੀ ਨਾ, ਉਹ ਬੜੀ ਬਾਕਮਾਲ ਦੀ ਖੀਰ ਹੁੰਦੀ ਸੀ। ਹੁਣ ਉਹ ਬਣਦੀ ਨਹੀਂ, ਕਿਉਂਕਿ ਚੌਲ ਪੰਜਾਬ ਦੇ ਵਿੱਚ ਹੁੰਦੇ ਹੀ ਨਹੀਂ ਸੀ। ਅਸਲ ਦੇ ਵਿੱਚ ਇਹ ਪੰਜਾਬ ਦੀ ਖੇਤੀ ਨਹੀਂ। ਅੱਜ ਵੀ ਤੁਸੀਂ ਵੇਖਿਓ, ਉਹ ਚੌਲਾਂ ਦੇ ਵਿੱਚ ਸੁਆਂਖ ਦੇ ਬੂਟੇ ਆਪੇ ਹੀ ਉੱਗ ਜਾਂਦੇ ਆ। ਹੁਣ ਤੇ ਅਸੀਂ ਉਹ ਕੱਢ ਦਿੰਨੇ ਆ, ਨਾ ਹੁਣ ਰਹੀ। ਉਹ ਰਾਈ ਦੇ ਦਾਣਿਆਂ ਵਰਗੀ ਹੁੰਦੀ ਆ ਸੁਆਂਖ ਦੇ ਜਿਹੜੇ ਉਹ ਬੀਜ।
ਤੇ ਇੰਨੀ ਸਵਾਦ ਖੀਰ ਬਣਦੀ ਆ। ਅਸਲ ਦੇ ਵਿੱਚ ਜਿਹੜੀ ਖੀਰ ਮਾਤਾ ਖੀਵੀ ਜੀ ਬਣਾਉਂਦੇ ਸੀ, ਉਹ ਵੀ ਸੁਆਂਕ ਦੀ ਬਣਦੀ ਹੁੰਦੀ ਸੀ, ਚੌਲਾਂ ਦੀ ਖੀਰ ਨਹੀਂ ਸੀ ਹੁੰਦੀ। ਉਹ ਖੋਏ ਵਾਂਗੂ ਬਣਦੀ ਆ ਔਰ ਚੌਲਾਂ ਦੀ ਖੀਰ ਨਾਲੋਂ ਜ਼ਿਆਦਾ ਸਵਾਦਲੀ ਹੁੰਦੀ ਆ, ਤਾਕਤਵਰ ਬਹੁਤ ਹੁੰਦੀ ਆ। ਇਸ ਤਰ੍ਹਾਂ ਮਾਤਾ ਜੀ ਉਹ ਖੀਰ ਬਣਾਉਂਦੇ ਤੇ ਗੁਰੂ ਪਾਤਸ਼ਾਹ ਜੀ ਨੂੰ ਖਵਾਉਂਦੇ ਤੇ ਖਵਾ ਕੇ, ਦੁੱਧ ਪਿਆ ਕੇ ਕੁਛ ਕੁ ਸਮੇਂ ਵਾਸਤੇ ਲਟਾ ਦਿੰਦੇ ਤੇ ਮਹਾਰਾਜ ਆਰਾਮ ਕਰਨ ਵਾਸਤੇ ਲੇਟ ਜਾਂਦੇ ਹਨ। ਚੌਪਈ। ਜੁਗਲ ਘਟੀ ਪਲਨ ਪਰ ਸੋਏ, ਜਾਗੇ ਬਹੁਰ ਸੁਚੇਤਨ ਹੋਏ। ਤੇ ਮਹਾਰਾਜ ਦੋ ਕੁ ਘੜੀਆਂ ਤੇ ਸੌਂਦੇ ਆ, ਫੇਰ ਉਸੇ ਵੇਲੇ ਜਾਗ ਜਾਂਦੇ। ਦੋ ਘੜੀਆਂ ਬਾਅਦ, ਕਿਉਂਕਿ ਬਹੁਤਾ ਨੀਂਦ ਦੇ ਵੱਸ 'ਚ ਨਹੀਂ ਰਹਿੰਦੇ, ਤੇ ਸਾਧ ਸੰਗਤ ਉਸੇ ਵੇਲੇ ਫੇਰ ਚੇਤੰਨ ਹੋ ਜਾਂਦੇ ਤੇ ਇੱਕਦਮ ਉਸੇ ਵੇਲੇ ਹਰਕਤ ਦੇ ਵਿੱਚ ਆ ਜਾਂਦੇ, ਭਾਵ ਆਲਸ ਤੋਂ ਬਾਹਰ ਹੋ ਜਾਂਦੇ ਆ। ਲੱਗੇ ਬਾਲ ਲੀਲਾ ਪੁਨ ਕਰਨੇ, ਪਕਰੇ ਪਰ ਨਾ ਹੋਏ ਪਗ ਪਰਨੇ। ਸਾਧ ਸੰਗਤ, ਹੁਣ ਬਾਲਕਾਂ ਵਾਲੀ ਲੀਲਾ ਕਰਨ ਲੱਗ ਪਏ ਗੁਰੂ ਪਾਤਸ਼ਾਹ ਜੀ। ਹੁਣ ਪੰਘੂੜੇ ਦੇ ਆਸਰੇ ਦੇ ਨਾਲ ਥੋੜ੍ਹਾ ਜਿਹਾ ਆਪਣੇ ਪੈਰਾਂ ਸਿਰ ਖਲੋਣ ਲੱਗ ਪਏ, ਕਿਉਂਕਿ ਪਹਿਲਾਂ ਰਿੜ੍ਹਦੇ ਸੀ, ਹੁਣ ਪੰਘੂੜੇ ਨੂੰ ਪਕੜ ਕੇ ਆਸਰਾ ਲੈ ਕੇ ਖਲੋ ਜਾਂਦੇ ਹਨ। ਭਇਓ ਚਰਨ ਬਲ ਹੋਵੈ ਠਾਂਡੇ, ਖੇਲੇ ਬਾਲਨ ਮਹਿ ਹਿਤ ਬਾਢੇ। ਜਦੋਂ ਪੈਰਾਂ ਦੇ ਬਲ ਤੇ ਖਲੋਣ ਲੱਗ ਪਏ ਨਾ, ਤੇ ਪੈਰਾਂ ਦੇ ਵਿੱਚ ਆਸਰਾ ਹੋ ਗਿਆ, ਬਲ ਹੋ ਗਿਆ। ਮੈਂ ਇੱਕ ਬੇਨਤੀ ਕਰਾਂ, ਸਰੀਰ ਨੇ ਆਪਣੇ ਹਿਸਾਬ ਦੇ ਨਾਲ ਵਧਣਾ ਹੁੰਦਾ ਔਰ ਸਰੀਰ ਦੇ ਹਿਸਾਬ ਨਾਲ ਹੀ ਬਲ ਹੁੰਦਾ। ਜਿਹੜੀ ਜੋਤ ਉਹ ਬਹੁਤ ਵੱਡੀ ਹੈ, ਪਰ ਸਰੀਰ ਆਪਣੀ ਥਾਂ ਦੇ ਉੱਤੇ ਹੁੰਦਾ, ਇਹ ਧਿਆਨ ਰੱਖਿਓ। ਇਸ ਕਰਕੇ ਮਹਾਰਾਜ ਇਸ ਸੰਸਾਰ ਤੇ ਪ੍ਰਗਟ ਹੋਏ, ਪਰ ਸਰੀਰ ਲੈ ਕੇ ਆਏ ਤੇ ਸਰੀਰ ਨੇ ਉਸੇ ਤਰ੍ਹਾਂ ਹੀ ਚੱਲਣਾ ਜਿਵੇਂ ਆਮ ਇਨਸਾਨ ਦਾ ਸਰੀਰ ਚੱਲਦਾ, ਖਾਣਾ ਪੀਣਾ, ਮਲ ਮੂਤਰ, ਬੋਲ ਚਾਲ, ਜਿਵੇਂ ਬਚਪਨ ਦੇ ਵਿੱਚ ਖੇਲਾਂ ਹੁੰਦੀਆਂ, ਇਸੇ ਤਰ੍ਹਾਂ ਹੀ ਹੁੰਦਾ। ਇਸ ਕਰਕੇ ਗੁਰੂ ਪਾਤਸ਼ਾਹ ਜੀ ਜਦੋਂ ਚੱਲਣ ਫਿਰਨ ਲੱਗ ਪਏ ਨਾ, ਫੇਰ ਉਹ ਖਲੋਂਦੇ ਨਹੀਂ, ਬਾਹਰ ਬਾਲਕਾਂ ਦੇ ਨਾਲ ਖੇਲਣ ਚਲੇ ਜਾਂਦੇ ਹਨ। ਭੂਖਨ ਸ਼ਬਦ ਪਲਾਵਤ ਹੋਵਤ, ਨੈਣ ਛਬੀਲੇ ਛਬ ਸੋ ਜੋਵਤ। ਸਾਧ ਸੰਗਤ, ਇਸ ਤਰ੍ਹਾਂ ਬੱਚਿਆਂ ਦੇ ਵਿੱਚ ਖੜੇ ਹੁੰਦੇ ਤੇ ਬੱਚਿਆਂ ਦੇ ਨਾਲ ਦੌੜਨ ਲੱਗ ਪੈਂਦੇ। ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਸਾਰੇ ਬਾਲਕ ਵੀ ਬੜੇ ਆਨੰਦਿਤ ਹੁੰਦੇ ਹਨ। ਬਿਨ ਬੋਲੇ ਨ ਆਲੈ ਆਵੈ, ਸ਼ਿਸ਼ ਪਸਚਾਤ ਪਰਿਤ ਮੈਂ ਧਾਵੈ। ਸਾਧ ਸੰਗਤ, ਬਿਨਾਂ ਬੁਲਾਇਆਂ ਘਰ ਨਹੀਂ ਆਉਂਦੇ। ਜਦੋਂ ਮਾਤਾ ਤ੍ਰਿਪਤਾ ਜੀ ਬੁਲਾਉਂਦੇ ਆ ਨਾ, ਆਵਾਜ਼ ਦਿੰਦੇ, ਫੇਰ ਆਉਂਦੇ, ਨਹੀਂ ਤੇ ਬੱਚਿਆਂ ਦੇ ਨਾਲ ਖੇਡਦੇ ਰਹਿੰਦੇ ਆ। ਤੇ ਖੇਡਦਿਆਂ ਹੋਇਆਂ ਬੱਚਿਆਂ ਨੂੰ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਸਾਧ ਸੰਗਤ ਸੁਣਾਉਂਦੇ ਰਹਿੰਦੇ ਗੁਰੂ ਪਾਤਸ਼ਾਹ ਜੀ। ਬੱਚਿਆਂ ਦੇ ਕਈ ਵਾਰੀ ਪਿੱਛੇ ਦੌੜਦੇ, ਕਈ ਵਾਰੀ ਬੱਚਿਆਂ ਵਾਲੀਆਂ ਖੇਡਾਂ ਖੇਡਦੇ ਆ। ਜਨਨੀ ਆਸਨ ਹਕਾਰ ਖੁਲਾਵੈ, ਨੈ ਅਘਾਤ ਦੇਖਤ ਬਲ ਜਾਵੈ। ਸਾਧ ਸੰਗਤ, ਮਾਤਾ ਜੀ ਕਈ ਵਾਰੀ ਬੁਲਾ ਕੇ ਬੱਚਿਆਂ ਤੋਂ ਤੇ ਫੇਰ ਭੋਜਨ ਛਕਾਉਂਦੇ ਆ। ਤੇ ਜਦੋਂ ਦਰਸ਼ਨ ਕਰਦੇ ਤੇ ਰੱਜਦੇ ਨਹੀਂ ਵੇਖ ਵੇਖ ਕੇ। ਇੰਨੀ ਸੂਰਤ ਸੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਿਹਰੇ ਤੇ, ਨੂਰ ਹੈ। ਦੋਹਰਾ। ਦਧ ਅਰ ਓਦਨ ਮਾਤ ਤੇ, ਅਰ ਦਿਕ ਖਾਏ ਪਲਾਏ। ਬਾਲਕ ਲੀਲਾ ਕਰਤ ਸਭ, ਅਲਖ ਜੋ ਲਖਿਆ ਨਾ ਜਾਏ। ਮਹਾਰਾਜ ਜਦੋਂ ਚੱਲਣ ਫਿਰਨ ਲੱਗ ਪਏ ਨਾ, ਖੇਡਾਂ ਖੇਡਣ ਲੱਗ ਪਏ, ਉਸ ਵੇਲੇ ਮਾਂ ਸਾਧ ਸੰਗਤ ਜ਼ਿਆਦਾ ਚੌਲ ਤੇ ਦਹੀਂ ਦਾ ਭੋਜਨ ਦਿਆ ਕਰਦੇ ਸਨ। ਮੈਂ ਫੇਰ ਬੇਨਤੀ ਕਰਾਂ, ਇਹਦੇ ਵਰਗਾ ਭੋਜਨ ਦੁਨੀਆ 'ਚ ਨਹੀਂ ਕੋਈ। ਪੰਜਾਬ ਦੀ ਖੁਰਾਕ ਸੀ ਦੁੱਧ ਤੇ ਦਹੀਂ। ਹੁਣ ਨਾ ਤੇ ਉਹ ਦੁੱਧ ਰਿਹਾ, ਤੇ ਜੇ ਦੁੱਧ ਨਹੀਂ ਰਿਹਾ ਤੇ ਦਹੀਂ ਕਿੱਥੋਂ ਇਹੋ ਜਿਹਾ ਮਿਲ ਜਾਏਗਾ? ਨਾ ਘਿਓ ਰਿਹਾ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਲੋਕ ਪਲਦੇ ਹੀ ਇਹਨਾਂ ਪਦਾਰਥਾਂ ਤੇ ਸੀ। ਸਭ ਤੋਂ ਵਧੀਆ ਪਦਾਰਥ ਸੀ ਘਰ ਦੀ ਸਬਜ਼ੀ, ਘਰ ਦਾ ਦੁੱਧ, ਘਰ ਦਾ ਦਹੀਂ। ਹੁਣ ਬਾਬਾ ਕਾਲੂ ਜੀ ਦੇ ਘਰ ਦੇ ਵਿੱਚ ਕਿੰਨੀਆਂ ਗਾਵਾਂ ਤੇ ਮੱਝਾਂ। ਇਸ ਕਰਕੇ ਸਾਧ ਸੰਗਤ, ਮਾਤਾ ਜੀ ਦਹੀਂ ਤੇ ਚੌਲ ਬਣਾਉਂਦੇ ਤੇ ਕਈ ਵਾਰੀ ਭੋਜਨ ਛਕਾਉਂਦੇ। ਅੱਧੇ ਕੁ ਛਕ ਕੇ ਤੇ ਮਹਾਰਾਜ ਫੇਰ ਦੌੜ ਜਾਂਦੇ ਬੱਚਿਆਂ ਦੇ ਨਾਲ, ਬਾਲਕਾਂ ਦੇ ਨਾਲ, ਉਹ ਬਾਲਕਾਂ ਵਾਲੀ ਲੀਲਾ ਕਰਦੇ ਹਨ। ਬਾਲਕ ਲੀਲਾ ਕਰਤ ਸਭ, ਅਲਖ ਜੋ ਲਖਿਆ ਨਾ ਜਾਏ। ਸਾਧ ਸੰਗਤ, ਇਹੋ ਜਿਹੀ ਲੀਲਾ ਜਿਹੜੀ ਲੇਖੇ ਤੋਂ ਪਰੇ, ਜਿਹਨੂੰ ਜਾਣਿਆ ਨਹੀਂ ਜਾ ਸਕਦਾ, ਇਹੋ ਜਿਹੀਆਂ ਲੀਲਾ, ਇਹੋ ਜਿਹੀਆਂ ਖੇਡਾਂ, ਇਹੋ ਜਿਹੇ ਕੌਤਕ ਮਹਾਰਾਜ ਵਰਤਾ ਜਾਂਦੇ ਕਈ ਵਾਰੀ। ਲੇ ਕਰ ਕਾਲੂ ਅੰਕ ਦੁਲਾਰੈ, ਪਾਵਤ ਸੁਖ ਕੋ ਬਦਨ ਨਿਹਾਰੈ। ਤੇ ਬਾਬਾ ਕਾਲੂ ਜੀ ਕਈ ਵਾਰੀ ਗੋਦੀ ਦੇ ਵਿੱਚ ਲੈ ਕੇ ਨਾ ਤੇ ਬੜਾ ਪਿਆਰ ਕਰਦੇ ਆ, ਮੁਖ ਚੁੰਮਦੇ ਆ, ਮੂੰਹ ਵੇਂਹਦੇ ਆ। ਸਾਧ ਸੰਗਤ, ਬੜਾ ਪਿਆਰ ਕਰਦੇ, ਕਿਉਂਕਿ ਸਰਫੇ ਦੀ ਜਦੋਂ ਔਲਾਦ ਹੋਵੇ ਤੇ ਮਾਂ ਬਾਪ ਦੇ ਹਮੇਸ਼ਾ ਹੀ ਮਨ ਦੇ ਵਿੱਚ ਇਹ ਚਾਅ ਬਣਿਆ ਰਹਿੰਦਾ ਹੈ। ਮਹਾਰਾਜ ਕਿਰਪਾ ਕਰੇ। ਕਈ ਵਾਰੀ ਸਾਧ ਸੰਗਤ ਬੱਚਿਆਂ ਦੇ ਅੰਦਰ ਉਹ ਮੋਹ ਨਹੀਂ ਰਹਿ ਜਾਂਦਾ। ਪੁਰਾਣੇ ਬਜ਼ੁਰਗ ਕਈ ਵਾਰੀ ਅਖਾਣ ਪਾਉਂਦੇ ਹੁੰਦੇ ਸੀ ਵੀ ਮਾਪੇ ਜਿਹੜੇ ਉਹ ਕੁਮਾਪੇ ਨਹੀਂ ਹੁੰਦੇ, ਪੁੱਤ ਕਪੁੱਤ ਹੋ ਜਾਂਦੇ ਆ। ਕਈ ਵਾਰੀ ਬੱਚੇ ਭਾਵੇਂ ਮਾਪਿਆਂ ਨੂੰ ਭੁੱਲ ਜਾਂਦੇ ਆ, ਉਹਨਾਂ ਦੇ ਪਰ ਉਪਕਾਰ ਨਹੀਂ ਯਾਦ ਰਹਿੰਦੇ, ਪਰ ਮਾਪੇ ਮਰਦੇ ਦਮ ਤੱਕ ਹਮੇਸ਼ਾ ਹੀ ਯਾਦ ਰੱਖਦੇ ਆ ਆਪਣੀ ਔਲਾਦ ਨੂੰ। ਇਸ ਕਰਕੇ ਮਹਾਰਾਜ ਵੀ ਉਸੇ ਤਰ੍ਹਾਂ ਦੇ ਕੌਤਕ ਦੇ ਵਿੱਚ ਹੀ ਆ, ਜਿਵੇਂ ਬਚਪਨ ਦੇ ਵਿੱਚ ਬੱਚੇ ਖੇਡਦੇ ਖੇਡਦੇ ਆ, ਖਾਂਦੇ ਪੀਂਦੇ, ਬਾਬਾ ਕਾਲੂ ਜੀ ਅੰਤ ਦਾ ਪਿਆਰ ਕਰਦੇ ਆ। ਇਸ ਕਰਕੇ ਜਦੋਂ ਵੀ ਸ਼ਾਮਾਂ ਨੂੰ ਆਉਂਦੇ, ਗੋਦ 'ਚ ਬਿਠਾ ਲੈਂਦੇ ਤੇ ਸਾਧ ਸੰਗਤ ਨਿੱਕੀਆਂ ਨਿੱਕੀਆਂ ਗੱਲਾਂ ਕਰਦੇ ਬਾਬਾ ਕਾਲੂ ਜੀ ਗੁਰੂ ਸਾਹਿਬ ਦੇ ਨਾਲ। ਸੁੰਦਰਤਾ ਮੰਦਰ ਮੁਖ ਹੇਰੈ, ਨਰ ਨਾਰੀ ਜਾਵਤ ਮਗ ਘੇਰੈ। ਸਾਧ ਸੰਗਤ, ਬਾਬਾ ਕਾਲੂ ਜੀ ਦੀ ਗੋਦ ਚੋਂ ਕਈ ਵਾਰੀ ਉੱਠ ਕੇ ਤੇ ਫੇਰ ਦੌੜ ਜਾਂਦੇ, ਮਹਾਰਾਜ ਬੱਚਿਆਂ ਦੇ ਨਾਲ ਖੇਡਣ ਲੱਗ ਪੈਂਦੇ। ਜਿੰਨੇ ਵੀ ਆਂਢ ਗੁਆਂਢ ਦੇ ਲੋਕ ਸੀ ਨਾ, ਔਰ ਤਲਵੰਡੀ ਦੇ ਵਿੱਚ ਵੇਖਣ ਵਾਲੇ, ਭਾਵੇਂ ਕੋਈ ਮਨੁੱਖ ਸੀ, ਭਾਵੇਂ ਕੋਈ ਔਰਤ, ਜਿਹੜਾ ਬਾਬੇ ਨੂੰ ਇੱਕ ਵਾਰੀ ਵੇਖ ਲੈਂਦਾ ਨਾ, ਦਰਸ਼ਨ ਕਰਦਾ, ਉਹ ਬਿਨਾਂ ਬੋਲਣ ਤੋਂ ਅੱਗੇ ਨਹੀਂ ਜਾਂਦਾ। ਉਹਦਾ ਮਨ ਕਰਦਾ ਵੀ ਕੋਈ ਨਾ ਕੋਈ ਗੱਲ ਮੈਂ ਸੁਣਾਂ ਜ਼ਰੂਰ। ਮਹਾਰਾਜ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਸੁਣਨ ਦੀ ਰੁਚੀ ਹਰ ਇੱਕ ਦੀ। ਇੰਨਾ ਪਿਆਰ ਆ ਗੁਰੂ ਪਾਤਸ਼ਾਹ ਜੀ ਦੇ ਪ੍ਰਤੀ ਤੇ ਇੰਨਾ ਸਤਿਕਾਰ ਕਰਦੇ ਸਾਰੇ ਔਰ ਦਰਸ਼ਨਾਂ ਨੂੰ ਲੋਚਦੇ ਹਨ। ਕਹੈਂ ਪਰਸਪਰ ਲੋਕ ਲੁਗਾਈ, ਕਾਲੂ ਭਾਗ ਅਹੈਂ ਅਧਿਕਾਈ। ਆਪਸ ਵਿੱਚ ਸਾਰੇ ਇਹ ਗੱਲ ਕਹਿੰਦੇ, ਕਹਿੰਦੇ ਵੀ ਕਾਲੂ ਦੇ ਬਹੁਤ ਵੱਡੇ ਭਾਗ, ਕਿ ਵੱਡੇ ਭਾਗਾਂ ਵਾਲਾ ਹੈ ਜਿਹਨੂੰ ਇਹੋ ਜਿਹਾ ਪੁੱਤਰ ਪਰਮਾਤਮਾ ਨੇ ਦਿੱਤਾ ਹੈ। ਜਿਸ ਆਵਾਸ ਸੁਤ ਅਸ ਉਪਜਿਓ, ਸਭ ਬਿਧ ਸੋ ਨਿਹਾਰ ਭਵ ਭਇਓ। ਕਹਿੰਦੇ ਵੀ ਜਿਹਦੇ ਘਰ ਦੇ ਵਿੱਚ ਇਹੋ ਜਿਹਾ ਪੁੱਤਰ ਪੈਦਾ ਹੋਇਆ, ਜਿਹਨੂੰ ਵੇਖ ਕੇ ਹੀ ਮਨ ਨੂੰ ਸ਼ਾਂਤੀ ਆਉਂਦੀ ਕਿ ਪਰਮਾਤਮਾ ਦੀ ਮਿਹਰ ਹੋਵੇ ਤੇ ਤਾਂ ਇਹੋ ਜਿਹਾ ਬੱਚਾ ਪੈਦਾ ਹੁੰਦਾ ਹੈ। ਦੋਹਰਾ। ਸਭੈ ਸੁਭਾਵਕ ਪ੍ਰੇਮ ਮਨ, ਕਰਹਿ ਬਦਨ ਨਿਹਾਰ। ਜੈਸੇ ਜਾਤ ਸਮੁੰਦਰ ਮੈਂ ਸਭ ਸਰਤਾ ਕੋ ਬਾਰ। ਸਾਧ ਸੰਗਤ, ਇਸੇ ਤਰ੍ਹਾਂ ਸਾਰੇ ਪਿਆਰ ਕਰਦੇ ਆ ਮਹਾਰਾਜ ਦੇ ਨਾਲ, ਜਿਵੇਂ ਸਾਰੀਆਂ ਨਦੀਆਂ ਜਿਹੜੀਆਂ ਉਹਨਾਂ ਦਾ ਸਮੁੰਦਰ ਵੱਲ ਨੂੰ ਹੀ ਰੁਖ ਹੁੰਦਾ, ਭਾਵ ਉਹਨਾਂ ਦਾ ਨਿਸ਼ਾਨਾ ਇੱਕ ਸਮੁੰਦਰ ਹੁੰਦਾ। ਇਸੇ ਤਰ੍ਹਾਂ ਗੁਰੂ ਪਾਤਸ਼ਾਹ ਜੀ ਤੱਕ ਸਾਰਿਆਂ ਦੀ ਭਾਵਨਾ ਸ਼ਰਧਾ ਦੇ ਨਾਲ ਸਾਰੇ ਮਹਾਰਾਜ ਦੇ ਦਰਸ਼ਨ ਕਰਦੇ ਤੇ ਉਹਨਾਂ ਦੇ ਮਨ ਨੂੰ ਸਕੂਨ ਮਿਲਦਾ ਹੈ। ਚਖ ਚਕੋਰ ਲੋਕਨ ਕੇ ਬ੍ਰਿੰਦਾ, ਚੰਦਰ ਬਦਨ ਦ੍ਰਿਸ਼ ਆਨੰਦ ਕੰਦਾ। ਜਿਵੇਂ ਚਕੋਰ ਚੰਦਰਮਾ ਨੂੰ ਵੇਂਹਦੀ ਆ ਨਾ, ਤੇ ਸਾਰੀ ਰਾਤ ਵੇਂਹਦੀ ਰਹਿੰਦੀ। ਸਾਧ ਸੰਗਤ, ਇਸ ਤਰ੍ਹਾਂ ਸਾਰੇ ਲੋਕ ਮਹਾਰਾਜ ਦੇ ਚੰਦਰਮਾ ਵਰਗੇ ਮੁਖੜੇ ਨੂੰ ਚਕੋਰ ਦੀ ਅੱਖ ਨਾਲ ਹੀ ਵੇਖਦੇ ਆ। ਸੁੰਦਰ ਰੂਪ ਹੇਰ ਰਵ ਨਿਆਈ, ਜਨ ਅਰਬਿੰਦ ਬਦਨ ਬਿਗਸਾਈ। ਜਿਵੇਂ ਸੂਰਜ ਨੂੰ ਵੇਖ ਕੇ ਕੰਵਲ ਦਾ ਫੁੱਲ ਖਿੜਦਾ, ਇਸ ਤਰ੍ਹਾਂ ਬਾਬੇ ਦਾ ਚਿਹਰਾ ਸੂਰਜ ਵਾਂਗੂ ਚਮਕਦਾ ਹੈ ਤੇ ਜਿਹੜਾ ਵੇਂਹਦਾ ਉਹ ਵੀ ਸਾਧ ਸੰਗਤ ਕੰਵਲ ਦੇ ਫੁੱਲ ਵਾਂਗੂ ਖਿੜ ਜਾਂਦਾ। ਘੰਟਕ ਜਿਉ ਸੁਨ ਕੇ ਬਰ ਬਾਰੀ, ਰਹੇ ਠਾਢ ਢਿਗ ਮਿਰਗੈ ਸਮਾਨੀ। ਸਾਧ ਸੰਗਤ, ਕਹਿੰਦੇ ਵੀ ਜਿਵੇਂ ਘੰਡੇ ਹੇੜੇ ਦੀ ਆਵਾਜ਼ ਦੇ ਨਾਲ ਹਰਨ ਜਿਹੜਾ ਮਸਤ ਹੋ ਜਾਂਦਾ। ਕਿਤੇ ਵੇਖਿਓ, ਜਦੋਂ ਕੋਈ ਹਰਨ ਦੀ ਜੰਗਲ ਦੇ ਵਿੱਚ ਸ਼ਿਕਾਰ ਕਰਦਾ ਨਾ ਸ਼ਿਕਾਰੀ, ਤੇ ਉਹ ਕੀ ਕਰਦਾ, ਜਿਹੜਾ ਇੱਕ ਉਹਦੇ ਕੋਲ ਨਾਦ ਹੁੰਦਾ, ਉਹ ਵਜਾਉਂਦਾ, ਉਹਨੂੰ ਕਹਿੰਦੇ ਘੰਡਾ ਹੇੜਾ। ਉਹ ਜਦੋਂ ਵੱਜਦਾ ਤੇ ਜਿਹੜਾ ਹਿਰਨ ਆ ਨਾ, ਉਹ ਇੱਕਦਮ ਮਸਤ ਹੋ ਜਾਂਦਾ, ਉਹਨੂੰ ਚੇਤਾ ਹੀ ਭੁੱਲ ਜਾਂਦਾ ਵੀ ਮੈਂ ਕਿਤੇ ਜਾਣਾ, ਤੇ ਸ਼ਿਕਾਰੀ ਸੌਖਾ ਸ਼ਿਕਾਰ ਕਰ ਲੈਂਦਾ। ਕਹਿੰਦੇ ਵੀ ਇਸ ਤਰ੍ਹਾਂ ਸਾਰੇ ਮਸਤ ਹੋ ਜਾਂਦੇ ਆ ਜਦੋਂ ਬਾਬੇ ਦੇ ਕੋਲ ਬੈਠਦੇ ਜਾਂ ਬਾਬੇ ਦੇ ਦਰਸ਼ਨ ਕਰਦੇ, ਸਾਹਿਬਾਂ ਦੇ ਮੱਥੇ ਵੱਲ ਵੇਖਦੇ, ਮੁਖ ਵੱਲ ਵੇਖਦੇ ਤੇ ਸਾਰੇ ਸ਼ਾਂਤ ਹੋ ਜਾਂਦੇ ਹਨ।
ਇਹ ਬਿਧ ਬਾਲਕ ਲੀਲਾ ਕਰਹੀ, ਧਿਆਨ ਜਿ ਧਰੇ ਭਇਓ ਦਲ ਤਰਹੀ। ਸਾਧ ਸੰਗਤ, ਇਸ ਤਰ੍ਹਾਂ ਬਾਲਕਾਂ ਵਾਲੀ ਲੀਲਾ ਕਰਦੇ। ਮਹਾਂਕਵੀ ਸੰਤੋਖ ਸਿੰਘ ਜੀ ਕਹਿੰਦੇ, ਜਿਹੜਾ ਵੀ ਗੁਰੂ ਦੇ ਚਰਨਾਂ ਦਾ ਧਿਆਨ ਧਰਦਾ ਹੈ, ਅੰਤਰ ਧਿਆਨ ਹੁੰਦਾ, ਉਹ ਭਵਜਲ ਸਮੁੰਦਰ ਸੰਸਾਰ ਤੋਂ ਪਾਰ ਹੋ ਜਾਂਦਾ ਹੈ। 5 ਬਰਖ ਕੀ ਹੋਈ ਬੈਸਾ, ਕਰਨ ਲਗੇ ਕਾਰਜ ਪੁਨ ਐਸਾ। ਸਾਧ ਸੰਗਤ, 5 ਸਾਲ ਦੀ ਜਦੋਂ ਉਮਰ ਹੋ ਗਈ ਨਾ ਮਹਾਰਾਜ ਦੀ, ਤੇ ਇਹੋ ਜਿਹਾ ਕੰਮ ਕਰਨ ਲੱਗ ਪਏ ਮਹਾਰਾਜ। ਲੇ ਵਸਤ ਘਰ ਬਾਹਰ ਧਾਵੈ, ਜੋ ਲੇਵੈ ਸੋ ਜਾਏ ਗਵਾਵੈ। ਮਹਾਂਕਵੀ ਸੰਤੋਖ ਸਿੰਘ ਜੀ ਕਹਿੰਦੇ ਵੀ ਗੁਰੂ ਪਾਤਸ਼ਾਹ ਜੀ ਦਾ ਐਸਾ ਸੁਭਾਅ ਸੀ, ਜਦੋਂ 5 ਸਾਲ ਦੀ ਉਮਰ ਹੋਈ ਨਾ, ਤੇ ਸਾਧ ਸੰਗਤ ਸੱਚ ਕਰਕੇ ਜਾਣਿਓ, ਮਹਾਰਾਜ ਨੂੰ ਇੰਨਾ ਕੁ ਪਤਾ ਲੱਗ ਗਿਆ ਸੀ, ਕਿਉਂਕਿ ਜੋਤ ਬਹੁਤ ਵੱਡੀ ਆ, ਸਰੀਰ ਅਜੇ 5 ਸਾਲ ਦਾ ਹੈ, ਪਰ ਮਹਾਰਾਜ ਨੇ ਕਿਸੇ ਦੁਖੀਏ ਦਾ ਦੁੱਖ ਨਹੀਂ ਜਰਿਆ ਕਦੇ। ਜਿਹੜਾ ਵੀ ਦੁਖੀ ਵੇਖਿਆ ਨਾ, ਉਹਦੇ ਦੁੱਖ ਦਾ ਹੱਲ ਲੱਭਣ ਵਾਸਤੇ ਮਹਾਰਾਜ ਸੋਚਦੇ ਰਹੇ। 5 ਸਾਲ ਦੀ ਉਮਰ ਹੈ ਤੇ ਜਦੋਂ ਵੇਖਦੇ ਆ ਨਾ ਬਾਹਰ ਕੋਈ ਤਨ ਤੋਂ ਨੰਗਾ ਹੈ, ਕਿਸੇ ਦੇ ਕੱਪੜੇ ਫਟੇ, ਕੋਈ ਗਰੀਬ ਆ, ਮਹਾਰਾਜ ਉਸੇ ਵੇਲੇ ਆਪਣੇ ਘਰੋਂ ਕੋਈ ਕੱਪੜਾ ਚੁੱਕਦੇ ਆ ਚੰਗਾ, ਕਿਉਂਕਿ ਅਮੀਰ ਘਰ ਆ, ਕੋਈ ਕੰਬਲ, ਕੋਈ ਖੇਸ ਉਸੇ ਵੇਲੇ ਬਾਹਰ ਦੇ ਆਉਂਦੇ ਆ। ਜੇ ਕਿਸੇ ਦੇ ਕੋਲ ਵੇਖਦੇ ਵੀ ਬਰਤਨ ਨਹੀਂ, ਤੇ ਮਹਾਰਾਜ ਉਹਦਾ ਉਸੇ ਵੇਲੇ ਹੱਲ ਕਰਦੇ, ਆਪਣੇ ਘਰੋਂ ਚੁੱਕਦੇ ਤੇ ਦੇ ਕੇ ਵਾਪਸ ਆ ਜਾਂਦੇ। ਇੱਕ ਦਿਨ ਮਾਤਾ ਤ੍ਰਿਪਤਾ ਨੇ ਵੇਖਿਆ ਵੀ ਕਈ ਚਾਂਸ ਹੋ ਗਏ ਕਿ ਜਿਹੜੀ ਵੀ ਵਸਤੂ ਬਾਹਰ ਲੈ ਕੇ ਜਾਂਦੇ, ਵਾਪਸ